ਕਿੰਨਾ ਟਾਈਮ ਲਾਤਾ।
ਓਹੋ, ਕੀ ਹੋ ਗਿਆ? ਪੀ ਲਓ। ਹੈਂ?
ਭਾਂਡੇ ਕਾਹਦੇ ਨਾਲ ਧੋਤੇ ਸੀ, ਸਵਾਹ ਨਾਲ ਕਿ ਸਾਬਣ ਨਾਲ?
ਸਾਫ਼ ਤਾਂ ਹੈਗੇ ਆ, ਭਾਂਡਿਆਂ ਨੂੰ ਕੀ ਹੋਇਆ?
ਐਂ ਜੇ ਲੱਗੀ ਜਾਂਦਾ ਜਿਵੇਂ ਸਵਾਹ ਜੀ ਹੁੰਦੀ ਆ।
ਪੀ ਲਾ, ਪੀ ਲਾ, ਪੀ ਲਾ, ਸਾਰਾ ਪੀ ਲਾ। ਇਹ ਤਾਂ ਮੈਂ ਬਾਬੇ ਨੂੰ ਜਿਹੜੀ ਭਬੂਤੀ ਦਿੱਤੀ ਆ, ਉਹ ਪਾਈ ਆ ਵਿੱਚ। ਤੇਰਾ ਬਹਿ ਜੇ ਬੇੜਾ ਤੇਰਾ, ਆ ਕੀ ਕਰਿਆ ਹੈਂ?
ਭਬੂਤੀ ਪਾਈ ਹੋਈ ਸੀ ਇਹ 'ਚ?
ਹੋਰ ਕੀ, ਮੈਂ ਮਰ ਗਈ ਸਾਰਾ ਦਿਨ ਉੱਥੇ ਧੱਕੇ ਖਾਂਦੀ, ਲਾਈਨ ਚ ਲਾ ਲਾ ਕੇ ਮੈਂ ਭਬੂਤੀ ਲਿਆਈ ਆ। ਚੱਕ ਕਿਉਂ ਮਾਰੀ ਪਾਣੀ ਦੀ ਪਚਕਾਰੀ।
ਕਾਹਦੇ ਵਾਸਤੇ ਲਿਆਈ ਆ ਤੂੰ ਇਹ ਭਬੂਤੀ?
ਘਰ ਦੀ ਸੁੱਖ ਸ਼ਾਂਤੀ ਵਾਸਤੇ, ਤਾਂ ਕਰਕੇ ਵੀ ਤੂੰ ਕਿਧਰੇ ਹੋਰ ਨਾ ਜਾਵੇਂ।
ਆ ਫੜੀਂ, ਗਲਾਸ ਰੱਖੀਂ ਇੱਥੇ।
ਵੀ ਨਾਲੇ ਮੇਰਾ ਕਾਂਟਾ ਲੱਭ ਜੇ। ਪੀ ਲੈ ਹੁਣ ਇਹਨੂੰ।
ਪੀ ਲੈਣਾ, ਰੱਖੀਂ ਇੱਧਰ ਗਲਾਸ। ਇੱਧਰ ਆ ਭੈਣ ਦੇ ਖਸਮਾਂ ਦੀਏ।
ਨਾ।
ਇੱਧਰ, ਦੁਖੀ ਕਰ ਮਾਰਿਆ ਤੂੰ ਮੈਨੂੰ, ਹੈਂ? ਭਬੂਤੀਆਂ ਲਿਆਉਣੀ ਆ ਤੂੰ ਬਾਬੇ ਤੋਂ।
ਕੰਜਰ, ਮਰ ਜਾ।
ਨੂੰ ਬਸ ਕਰਾਵਾਂ।
ਮੈਂ ਤਾਂ ਮਰ ਗਈ ਉੱਥੇ ਲਾਈਨ ਚ ਖੜ ਖੜ ਕੇ ਭਬੂਤੀ ਲੈ ਕੇ ਆਈ ਆ। ਹਾਏ, ਬਾਂਹ ਛੱਡ ਦੇ।
ਬਾਂਹ ਛੱਡਦਾ? ਮੈਂ ਤਾਂ ਤੇਰਾ ਗਲ ਘੋਟੂੰਗਾ। ਮੈਨੂੰ ਵੱਸ ਚ ਕਰਨ ਨੂੰ ਫਿਰਦੀ ਐ, ਹੈਂ?
ਏ ਬਾਬੇ।
ਪਹਿਲਾਂ ਤਾਂ ਤੂੰ ਮੈਨੂੰ ਬਿਨਾਂ ਪੁੱਛੇ ਗਈ ਆ ਬਾਬੇ ਕੋਲ, ਹੈਂ? ਫੇਰ ਮੈਨੂੰ ਲਿਆ ਲਿਆ ਪਿਲਾਉਣੀ ਆ ਭਬੂਤੀਆਂ। ਤੈਨੂੰ ਮੈਂ ਦੱਸਦਾ, ਮੈਂ ਦੱਸਦਾ। ਭੈਣ ਦੇ ਖਸਮ ਦੀ।
ਤੇਰਾ ਤਾਂ ਭੱਠਾ ਬੈਠਿਆ ਬਿਠਾਇਆ। ਲੈ, ਤੂੰ ਬਾਬੇ ਘੜੀਸੂ ਦੀ ਉਹਦੇ ਤੇ, ਭਗਤਨੀ ਤੇ ਹੱਥ ਚੱਕਦਾ ਨਾ, ਹੁਣ ਨਾ ਤੇਰਾ ਕੁਛ ਹਾਏ।
ਖੜ ਜਾ ਫਿਰ। ਮੈਂ ਤਾਂ ਤੇਰੇ ਬਾਬੇ ਘੜੀਸੂ ਦੇ ਵੀ ਘੜੀਸਾਂ ਪਵਾਉਂਗਾ।
ਮੈਂ ਦੀਪੇ।
ਤੈਨੂੰ ਦੱਸਦਾ ਮੈਂ, ਹੈਂ? ਦੀਪਾ ਤਾਂ ਮੈਂ ਦੇਖ ਲਿਆ, ਵਗ ਗਿਆ ਬਾਹਰ। ਤਾਂ ਹੀ ਤਾਂ ਤੈਨੂੰ ਪੁੱਛੀ ਜਾਂਦਾ ਸੀ ਕਦੋਂ ਦਾ।
ਬੇ ਛੱਡ ਦੇ, ਬਾਂਹ ਤਾਂ ਛੱਡ ਦੇ।
ਪਹਿਲਾਂ ਹੁਣ ਜਾਏਂਗੀ ਬਾਬੇ ਕੋਲ? ਜਾਏਂਗੀ? ਦੱਸ, ਜਾਏਂਗੀ?
ਮੈਂ ਬਾਂਹ ਤਾਂ ਛੱਡ ਦੇ।
ਬਾਂਹ ਤਾਂ ਛੱਡੂ, ਪਹਿਲਾਂ ਦੱਸ ਜਾਏਂਗੀ? ਹੈਂ?
ਮੈਂ ਬਾਬੇ ਨੇ ਅਗਲੇ ਹਫ਼ਤੇ ਬੁਲਾਇਆ।
ਅੱਛਾ, ਜਾਏਂਗੀ ਤਾਂ
ਨਹੀਂ ਜਾਂਦੀ, ਨਹੀਂ ਜਾਂਦੀ, ਨਹੀਂ ਜਾਂਦੀ, ਜਾਂਦੀ ਨਹੀਂ, ਹੁਣ ਤਾਂ ਛੱਡ ਦੇ। ਬਾਂਹ ਛੱਡ ਦੇ।
ਕਰ ਮਾਰਿਆ। ਚੱਲ ਖੜੀ ਹੋ।
ਹਾਏ।
ਬਾਬਿਆਂ ਕੋਲੇ ਜਾਊਗੀ ਇਹ। ਨਾਲੇ 1000 ਰੁਪਏ ਲਿਆ ਫੜਾ ਉਰੇ।
ਹਾਏ, ਉਹ ਤਾਂ ਮੈਂ ਬਾਬੇ ਨੂੰ ਦੇਤਾ, ਮੱਥਾ ਟੇਕ ਆਈ। ਹੁਣ ਮੈਂ ਕਿੱਥੋਂ ਲੈ ਕੇ ਆਵਾਂ?
ਮੇਰੀ ਗੱਲ ਸੁਣ ਲੈ, ਮੇਰੀਆਂ ਅੱਖਾਂ ਕੋਲੋਂ ਪਰਾਂ ਹੋ ਜਾ, ਜਾ ਭੱਜ। ਕਿਤੇ ਹੋਰ ਮੈਥੋਂ ਲੱਤਾਂ ਬਾਹਾਂ ਤੁੜਾ ਲੈ। 1000 ਰੁਪਿਆ ਦੇ ਆਈ ਬਾਬੇ ਨੂੰ। ਲੱਭਤਾ ਫਿਰ ਉਹਨੇ ਕਾਂਟਾ ਤੇਰਾ, ਹੈਂ? ਉਹ ਵਗ ਜਾ, ਸੁਣਦੀ ਕੋਈ ਨਹੀਂ ਹੈਗੀ ਗੱਲ।
ਬਾਬਾ ਕਹਿ ਰਿਹਾ ਸੀ ਅਗਲੇ ਹਫ਼ਤੇ ਆ ਜੀਂ, ਫੇਰ ਲੱਭ ਜੂ।
ਆ ਜਾ, ਖੜ ਜਾ, ਮੈਂ ਤੈਨੂੰ ਹੁਣੀ ਦੇ ਦੇਣਾ।
ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਤੂੰ ਲੋਟ ਹੀ ਨਹੀਂ ਆਉਂਦੀ, ਖੜ ਜਾ, ਲੋਟ ਹੀ ਨਹੀਂ ਆਉਂਦੀ।
ਮੈਂ ਨਹੀਂ ਜਾਂਦੀ।
ਮਿਲ ਗਿਆ ਕਾਂਟਾ ਤੇ?
ਮੈਂ ਕਹਿ ਤਾਂ ਨਹੀਂ ਜਾਂਦੀ।
ਰਾਣੀ ਹਾਰ ਵੀ ਦਿੰਨਾ, ਆ ਜਾ ਉਰੇ ਆ। ਆ ਜਾ, ਖੜ ਜਾ, ਜਾਨੀ ਕਿੱਥੇ? ਆ ਲੈ ਰਾਣੀ ਹਾਰ। ਹੋਰ ਚਾਹੀਦਾ ਕੁਝ?
ਛੱਡ ਦੇ, ਛੱਡ ਦੇ ਹੁਣ, ਨਹੀਂ।
ਚਾਹੀਦਾ ਕੁਝ?
ਨਹੀਂ ਜਾਂਦੀ।
ਚਾਹੀਦਾ ਮੈਨੂੰ ਐਂ ਦੱਸ ਪਹਿਲਾਂ।
ਨਹੀਂ, ਮੈਨੂੰ ਨਹੀਂ ਕੁਝ ਚਾਹੀਦਾ, ਛੱਡ ਦੇ, ਮੈਨੂੰ ਤਾਂ ਜਾਣ ਦੇ। ਹਾਏ ਵੇ।
ਦੁਖੀ ਕਰ ਮਾਰਿਆ। ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ। ਬਾਬਿਆਂ ਦੀਆਂ ਭਬੂਤੀਆਂ ਪਿਆਉਂਦੀਆਂ।
ਦੇ ਦਾ ਰੁਲਦਾ ਪਿਆ ਸੂਟ ਜਾ, ਪੂਰੇ ਨਹੀਂ ਚੜਨ ਤੇ ਆਉਂਦਾ, ਪਤਾ ਨਹੀਂ ਕਿਹਦੀ ਨਿਗਾਹ ਹੇਠ ਆ ਗਿਆ ਇਹ। ਹੁਣ ਤੈਨੂੰ ਪੂਰ ਚਾੜ ਕੇ ਹੀ ਹਟੂੰਗੀ, ਬਸ ਕੁੜਤੀ ਤਾਂ ਤਿਆਰ ਹੋ ਗਈ।
ਨੀ ਨੀਤੂ।
ਕੌਣ ਹੈ? ਕੌਣ ਹੈ?
ਨੀ ਨੀਤੂ।
ਨੀ ਆ ਜਾ ਅੰਦਰ ਆ ਜਾ, ਕੌਣ ਹੈ? ਹਾਏ ਹਾਏ।
ਨੀ ਮੈਂ ਆ।
ਤੂੰ ਨੀ ਆਏ ਭੱਜੀ ਹੋਣੀ ਜਿਵੇਂ ਪੈਰਾਂ ਥੱਲੇ ਅੱਗ ਮੱਚੀ ਹੁੰਦੀ ਹੈ, ਕੀ ਹੋ ਗਿਆ?
ਗੱਲ ਤਾਂ ਸੁਣ ਲੈ, ਨੀ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਿਆ?
ਨਹੀਂ, ਮੈਨੂੰ ਨਹੀਂ ਪਤਾ ਹੈਗਾ, ਮੇਰਾ ਤਾਂ ਆਪਦੀ ਦਿਮਾਗ ਖਰਾਬ ਰਹਿੰਦਾ, ਮੇਰਾ ਸੂਟ ਜੀ ਨਹੀਂ ਬਣਨ ਤੇ ਆ ਰਿਹਾ ਹੈਗਾ।
ਜਾ ਨੀ ਪਰੇ ਨੀ, ਇੰਨੀ ਵਧੀਆ ਖਬਰ ਤੈਨੂੰ ਸੁਣਾਉਣੀ ਆ।
ਕੀ ਹੋ ਗਿਆ?
ਪ੍ਰੀਤ ਤਾਂ ਇੰਨਾ ਕੁੱਟੀ, ਇੰਨਾ ਕੁੱਟੀ ਅੰਨੀ ਏ ਜਤਿੰਦਰ ਨੇ।
ਜਾ ਨੀ ਕਾਹਤੋਂ?
ਪਤਾ ਨਹੀਂ ਭੈਣੇ, ਕੂਕ ਰੌਲੀ ਨੀ, ਚੀਂਗ ਚਿੰਗਿਆੜਾ।
ਨੀ ਪਾਪੀ ਨੀ, ਉਹਨੇ ਕੀ ਮਾੜਾ ਕਰਤਾ ਵਿਚਾਰੀ ਨੇ? ਉਹ ਤਾਂ ਗਊ ਹੈ ਨੀ, ਉਹਦੇ ਤਾਂ ਮੂੰਹ 'ਚ ਬੋਲ ਨਹੀਂ ਹੈਗਾ ਨੀ, ਉਹ ਕਾਹਤੋਂ ਕੁੱਟੀ?
ਜਾਂ ਤਾਂ ਭੈਣੇ ਪਤਾ ਨਾ ਲੱਗ ਗਿਆ ਵੀ ਉਹ ਸਿਆਣੇ ਸੱਪਿਆਂ ਕੋਲ ਫਿਰਦੀ ਆ।
ਨੀ ਸਿਆਣਿਆਂ ਲਵੇ, ਮੈਨੂੰ ਐ ਲੱਗਦਾ ਹੈ ਵੀ ਕਿਤੇ ਬਾਹਰਲਾ ਚੱਕਰ ਤਾਂ ਨਹੀਂ ਪਤਾ ਲੱਗ ਗਿਆ ਉਹਦਾ ਪ੍ਰੀਤ ਨੂੰ। ਅਗਲੀ ਬਈ ਬੋਲੀ ਹੋਣੀ ਪੱਕਾ। ਪਰ ਮੇਰੀ ਗੱਲ ਸੁਣ, ਫਿਰ ਬੰਦੇ ਆਪਦੀ ਲੱਤ ਉੱਪਰ ਰੱਖਦੇ ਨੇ, ਤਾਂ ਹੀ ਕੁੱਟੀ ਹੋਣੀ।
ਪਤਾ ਤਾਂ ਉਹਨੂੰ ਸਾਰਾ। ਹਾਂ।
ਨਾਲੇ ਆਪ ਸੱਚਾ ਬਣਦਾ ਹੋਣਾ, ਉਹਨੂੰ ਕਹਿਦਾ ਹੋਣਾ ਵੀ ਤੂੰ ਝੂਠ ਬੋਲਦੀ ਆ।
ਭੈਣੇ, ਜੀ ਤਾਂ ਮੇਰਾ ਬਥੇਰਾ ਕਰਦਾ ਤੀ ਮੈਂ ਛਡਾ ਕੇ ਆਵਾਂ। ਨੀਤੂ, ਫਿਰ ਮੈਂ ਤਾਂ ਗਈ ਨਹੀਂ, ਮੈਂ ਅਗਲਾ ਗਈ ਦੀ ਬੇਇੱਜ਼ਤੀ ਕਰਦੇ।
ਨੀ ਛਡਾ ਦਿੰਦੀ ਨੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਨੀ, ਮੈਂ ਤਾਂ ਭੱਜੀ ਜਾਂਦੀ, ਅੱਗ ਲੱਗਦੀ ਕੰਮਾਂ ਨੂੰ ਪਰਾਂ।
ਕੀ ਕਰਾਂ ਹੁਣ ਮੈਂ ਦੱਸ ਬੜੀਏ, ਉਹ ਤਾਂ ਇੰਨਾ ਰੋ ਰਹੀ ਆ।
ਨਹੀਂ, ਆਪਾਂ ਜਾ ਕੇ ਨਾ ਆਈਏ ਫਿਰ?
ਤੂੰ ਆ ਜਾ ਮਾੜਾ ਜਿਹਾ ਮੇਰੇ ਨਾਲ, ਤੇਰੇ ਕਰਕੇ ਤਾਂ ਮੈਂ ਵੀ ਵਗ ਜਾਊਂਗੀ।
ਨਹੀਂ, ਫਿਰ ਅਗਲਾ ਇਹ ਕਹਿ ਦਿੰਦਾ ਵੀ ਇਹ ਸਵਾਦ ਲੈਂਦੀ ਆ ਫਿਰਦੀ ਆ, ਸਾਡੇ ਘਰੇ ਤਾਂ ਕੀ ਕੁਛ ਹੋ ਰਿਹਾਗਾ, ਇਹਨੂੰ ਆਪਦੇ ਸਵਾਦ ਦੀ ਪਈ ਹੈਗੀ। ਨਾ, ਮੈਂ ਨਹੀਂ ਜਾਂਦੀ ਹੈਗੀ, ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ, ਆ ਜਾ।
ਮੇਰੀ ਗੱਲ ਸੁਣ, ਗੱਲ ਠੰਡੀ ਪੈ ਜਾਣ ਦੇ, ਆਪਾਂ ਫੇਰ ਜਾਵਾਂਗੇ। ਤੂੰ ਅੱਡ ਜਾਈਂ, ਮੈਂ ਅੱਡ ਜਾਊਂ, ਅਗਲਾ ਕਹੂਗਾ ਦੋਨੇ ਇਕੱਠੀਆਂ ਫਿਰਦੀਆਂ ਨੇਗੀਆਂ।
ਐਂ ਕੀ ਹੁੰਦਾ ਨੀਤੂ, ਐਂ ਤਾਂ ਆਪਾਂ ਵਗ ਹੀ ਜਾਂਦੇ ਆ ਸਰੀਕੇ 'ਚ।
ਉਹ ਇੱਕ ਗੱਲ ਤਾਂ ਹੈ, ਗੱਲ ਕੀ ਹੋਈ ਹੋਣੀ?
ਮੈਨੂੰ ਤਾਂ ਲੱਗਦਾ ਹੀ ਉਹ ਅੱਜ ਉਹ ਸਿਆਣੇ ਲਵੇ ਗਈ ਤੀ, ਉਹਨੂੰ ਮਰਨੇ ਨੂੰ ਪਤਾ ਲੱਗ ਗਿਆ ਹੋਊਗਾ।
ਸਿਆਣੇ ਲਵੇ ਫਿਰ ਉਹ ਘਰ ਪਿੱਛੇ ਗਈ ਤੀ, ਉਹ ਕਿਹੜਾ ਕਿਸੇ ਹੋਰ ਗੱਲ ਪਿੱਛੇ ਗਈ ਤੀਗੀ। ਇਹਦੇ ਵਾਲੀ ਵੀ ਜਮੀ ਹੱਦ ਹੋਈ ਪਈ ਆ, ਆਪ ਤਾਂ ਕੀ ਕੁਛ ਕਰਦਾ ਫਿਰਦਾ, ਉਹ ਤਾਂ ਵਿਚਾਰੀ ਬੋਲਦੀ ਵੀ ਨਹੀਂ ਹੈਗੀ। ਅੱਛਾ, ਉਹ ਘਰ ਪਿੱਛੇ ਮਾੜਾ ਜਿਹਾ ਸਿਆਣੇ ਲਵੇ ਵਾਗੀ, ਦੇ ਦੇ ਕੁੱਟਤੀ ਹੈ।
ਨਹੀਂ, ਮੈਨੂੰ ਤਾਂ ਇੰਨਾ ਤਰਸ ਆਇਆ, ਮੈਂ ਤਾਂ ਹਾਰ ਕੇ ਤੇਰੇ ਕੋਲ ਆ ਗਈ, ਹੋਰ ਕੀ ਕਰਾਂ ਹੁਣ ਫਿਰ?
ਵਧੀਆ ਕਰਿਆ ਤੈਂ ਦੱਸਤਾ, ਮੈਂ ਤਾਂ ਜ਼ਰੂਰ ਜਾ ਕੇ ਆਉਂਗੀ, ਅੱਜ ਨਹੀਂ ਕੱਲ। ਮੇਰਾ ਤਾਂ ਨਹੀਂ ਮਨ ਖੜਨਾ, ਤਾਂ ਵਿਚਾਰੀ ਇੰਨਾ ਕਰਦੀ ਹੈ ਮੇਰਾ ਤਾਂ ਸੱਚੀ। ਕਿਸੇ ਚੀਜ਼ ਨੂੰ ਵਗ ਜਾ, ਚਾਹੇ ਘਰੇ ਨਾ ਵੀ ਹੋਵੇ, ਤਾਂ ਵੀ ਚੀਜ਼ ਦੇ ਦੂਗੀ।
ਤਾਂ ਵੀ ਦਊਗੀ। ਨਾ, ਹੈਗੀ ਨਰਮ ਹੈਗੀ। ਚੱਲ ਕੋਈ ਨਾ, ਮੈਂ ਜਾ ਕੇ ਆਊਂ ਪਹਿਲਾਂ, ਫਿਰ ਤੂੰ ਜਾਈਂ।
ਚੱਲ ਠੀਕ ਹੈ, ਚੰਗਾ, ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ, ਨਹੀਂ, ਬਸ ਮੈਂ ਤਾਂ ਜਾਨੀ ਆਂ, ਮੈਂ ਤਾਂ ਸੰਨੀ ਕਰਨ ਲੱਗਦੀ ਤੀ।
ਚੱਲ ਠੀਕ ਹੈ, ਚੰਗਾ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਮੈਂ ਇਕੱਲੀ ਜਾਊਂ, ਨਹੀਂ ਆਪਾਂ ਦੋਨੇ ਇਕੱਠੀ ਹੋ ਜਾਵਾਂਗੇ।
ਚੰਗਾ।
ਚੰਗਾ। ਲੈ ਦੇਖ ਲੈ ਨੀ, ਜਮੀ ਸ਼ਰਮ ਲਾਤੀ ਇਹ ਬੰਦੇ ਨੇ, ਹੈਂ? ਹੱਦ ਹੋਈ ਪਈ ਹੈਗੀ ਇਹਦੇ ਵਾਲੀ ਜਮੀ। ਆਪ ਤਾਂ ਇੰਨੇ ਮਾੜੇ ਧੰਦੇ ਕਰਦਾ ਫਿਰਦਾ ਹੈਗਾ, ਤੀਵੀਆਂ ਮਗਰ ਲੱਗਿਆ ਫਿਰਦਾ, ਉਹ ਵਿਚਾਰੀ ਨੂੰ ਪਤਾ ਵੀ ਨਹੀਂ, ਉਹ ਬੋਲਦੀ ਵੀ ਨਹੀਂ ਹੈਗੀ, ਚੁੱਪ ਕਰਕੇ ਘਰੇ ਰਹਿੰਦੀ ਹੈਗੀ। ਕੋਈ ਗੱਲ ਨਹੀਂ, ਪ੍ਰੀਤ ਲਵੇ ਤਾਂ ਮੈਂ ਜਾ ਕੇ ਆਉਂਗੀ, ਉਹਨੂੰ ਸਮਝਾ ਕੇ ਆਊਂ ਚੰਗੀ ਤਰ੍ਹਾਂ ਵੀ ਤੂੰ ਬੋਲਿਆ ਕਰ, ਤੂੰ ਡੰਡਾ ਚੱਕ ਲਿਆ ਕਰ ਜੇ ਤੇਰੇ ਤੇ ਹੱਥ ਚੱਕਦਾ ਗਾ। ਕੰਜਰ ਕਿਸੇ ਥਾਂ ਦਾ।
ਚੱਲ ਵਧੀਆ ਹੀ ਹੋਇਆ ਰੇ।
ਨੀ ਪ੍ਰੀਤ, ਪ੍ਰੀਤ।
ਆ ਜਾ, ਆ ਜਾ।
ਹੋਰ ਕਿਵੇਂ ਆ ਭੈਣੇ?
ਬਸ ਵਧੀਆ, ਤੂੰ ਦੱਸ।
ਠੀਕ ਆ ਭੈਣੇ, ਕਿਵੇਂ ਸਿਰ ਜਿਹਾ ਬੰਨ੍ਹ ਰੱਖਿਆ?
ਬਸ ਦੁਖੀ ਜਾਂਦਾ ਸੀਗਾ ਸਿਰ, ਤਾਂ ਬੰਨ੍ਹ ਲਿਆ।
ਓਹੋ, ਫੇਰ ਵੀ ਕੰਮ ਕਰੀ ਜਾਨੀ ਆ, ਹੈਂ?
ਫਿਰ ਹੋਰ ਕੀ ਕਰਾਂ, ਹੋਰ ਕੌਣ ਕਰੂਗਾ?
ਲੈ ਮੈਂ ਕਰਾ ਦਿੰਨੀ ਆ।
ਲੈ ਹੈ ਦੱਸ, ਉਹ ਨਾ ਅੱਜ ਉਰੇ ਤੋਂ ਰੇਹ ਚੁਕਾਇਆ।
ਅੱਛਾ।
ਖਾਸੀ ਰੂੜੀ ਹੋ ਗਈ ਸੀ।
ਓਹੋ, ਤਾਂਹੀਓ ਥਕਾਵਟ।
ਫਿਰ ਮੈਂ ਕਿਹਾ ਚੱਲ ਹੁਣ ਮੈਂ ਉਰੇ ਤੋਂ ਸਫਾਈ ਜਿਹੀ ਕਰਦਾਂ।
ਤੂੰ ਘੰਟਾ ਘੜੀ ਆਰਾਮ ਕਰ ਲੈਂਦੀ ਪ੍ਰੀਤ, ਦੱਸ ਉਵੇਂ ਲੱਗੀ ਪਈ ਆ, ਗੋਲੀ ਗੋਲੀ ਲੈ ਲੈ ਕੋਈ।
ਚੱਲ ਆਰਾਮ ਤਾਂ ਹੋ ਹੀ ਜਾਊਗਾ ਹੁਣ, ਐ ਤਾਂ ਗੋਲੀ ਲੈ ਕੇ ਹੀ ਲੱਗੀ ਆ।
ਦੇਖੀ, ਮੈਂ ਤਾਂ ਸਾਰਾ ਦਿਨ ਤੇਰੀ ਸੋਚ ਕਰਦੀ ਰਹਿੰਦੀ, ਮਾਂ ਵਿਚਾਰੀ ਇੰਨੀ ਸਿਆਣੀ ਆ, ਸਾਰਾ ਦਿਨ ਕੁਛ ਨਾ ਕੁਛ ਕਰਦੀ ਰਹਿੰਦੀ ਆ, ਆਰਾਮ ਵੀ ਨਹੀਂ ਦੋ ਘੜੀ, ਹਨਾ?
ਬਹਿ ਜਾ।
ਤੇ ਨਾਲੇ ਆ ਕੀ ਚੀਕਾਂ ਜਿਹੀਆਂ ਬਾਹਲੀਆਂ ਸੁਣੀ ਜਾਂਦੀ ਆ, ਤੇ ਕੀ ਹੋ ਗਿਆ ਸੀ?
ਚੀਕਾਂ?
ਹਾਂ, ਕੂਕ ਰੌਲੀ ਜਿਹੀ ਪਈ ਪਈ ਸੀ।
ਨਾ, ਸਾਡੇ ਤਾਂ ਕੁਛ ਨਹੀਂ ਹੋਇਆ।
ਨਾ ਨਾ ਪ੍ਰੀਤ, ਦੇਖ ਝੂਠ ਨਾ ਬੋਲ, ਮੈਂ ਕਿਹੜਾ ਤੇਰੀ ਦੁਸ਼ਮਣ ਆ, ਮੈਨੂੰ ਤਾਂ ਤੇਰੇ ਨਾਲ ਹਮਦਰਦੀ ਆ, ਤੇਰੀ ਫਿਕਰ ਆ, ਮੈਂ ਤਾਂ ਆਈ ਆ, ਨਹੀਂ ਮੈਨੂੰ ਕੀ ਲੋੜ ਤੀ? ਕੌਣ ਕਿਹਦੇ ਕੋਲ ਆਉਂਦਾ ਕਮਲੀ ਅੱਜ ਕੱਲ।
ਨਾ, ਇਹ ਤਾਂ ਖੈਰ ਤੁਸੀਂ ਮੇਰਾ ਬਾਹਲਾ ਕਰਦੇ ਹੋ।
ਉਹੀ ਤਾਂ ਹੈ।
ਤੈਨੂੰ ਕਿੰਨੇ ਕਿਹਾ ਚੀਕਾਂ? ਤੈਨੂੰ ਕਿੱਥੇ ਸੁਣ ਗਈਆਂ?
ਨਾ, ਮੈਂ ਲੰਘੀ ਜਾਂਦੀ ਤੇ ਮੈਂ ਸੁਣੀਆਂ ਨੇ ਆਪ, ਮੈਂ ਤਾਂ ਭੈਣੇ ਡਰਦੀ ਨਹੀਂ ਆਈ, ਮੈਂ ਅਗਲਾ ਕਹਿੰਦਾ ਖਨੀ ਇਹ ਸਵਾਦ ਲੈਣ ਵਾਸਤੇ ਆਉਂਦੀਆਂ ਨੇ।
ਅੱਛਾ, ਉਹ ਤਾਂ ਤੈਨੂੰ ਪਤਾ ਹੀ ਆ, ਮੇਰੇ ਵਾਲੇ ਦਾ ਸੁਭਾਅ ਤਾਂ ਤੈਨੂੰ ਪਤਾ ਹੀ ਆ।
ਹਾਂ।
ਬਸ ਉਹ ਮੈਂ ਬਾਬੇ ਕੋਲ ਵਗ ਗਈ ਸੀ, ਤੈਨੂੰ ਮਿਲੀ ਤਾਂ ਹੈ ਸੀ ਜਾਂਦੇ ਹੋਏ।
ਹਾਂ, ਸਵੇਰੇ। ਉਹ ਇਹਨੂੰ ਪਤਾ ਲੱਗ ਗਿਆ?
ਉਹਦੇ ਪਿੱਛੇ ਹੀ ਖਬਰ ਕਿਹਦਾ ਬੇੜਾ ਬੈਠਿਆ, ਕਿਹਨੇ ਦੱਸਿਆ ਇਹਨੂੰ?
ਹਾਏ।
ਮੈਂ ਤਾਂ ਜਮਾ ਨਹੀਂ ਦੱਸਿਆ, ਪਤਾ ਨਹੀਂ ਕਿੱਥੋਂ ਪਤਾ ਕਰ ਲੈਂਦਾ।
ਮੈਂ ਨਹੀਂ ਦੱਸਿਆ, ਜਿੱਡੀ ਮਰਜ਼ੀ ਸਹੁੰ ਦਵਾ ਲਾ ਪ੍ਰੀਤ, ਮੈਂ ਤੇਰਾ ਮਾੜਾ ਨਹੀਂ ਤੱਕਦੀ ਹੈਗੀ। ਮੈਨੂੰ ਪਤਾ ਤੂੰ ਨਿਆਣੀ ਆ ਹਨਾ, ਸਮਝਦਾਰ ਉਦੂੰ ਵੱਧ ਆ, ਪਰ ਅਸੀਂ ਤੇਰਾ ਮਾੜਾ ਨਹੀਂ ਤੱਕਦੇ ਹੈਗੇ, ਨਾ ਤੂੰ ਕਿਸੇ ਨੂੰ ਚੰਗੀ ਨਾ ਮਾੜੀ।
ਮੈਨੂੰ ਤਾਂ ਭੈਣੇ ਐ ਨਹੀਂ ਸਮਝ ਆਂਦੀ ਵੀ ਇਹਦੇ ਕੰਨ ਭਰੇ ਕਿੰਨੇ ਨੇ, ਕਿੰਨੇ ਦੱਸਤਾ ਇਹਨੂੰ, ਕਿਹਦਾ ਬੇੜਾ ਬੈਠ ਗਿਆ, ਕਿਹਦੇ ਕੀੜੇ ਪੈ ਗਏ।
ਹੋਰ ਭਾਈ ਸੱਚੀ ਗੱਲ ਆ, ਗਾਲਾਂ ਕੱਢ, ਪਤਾ ਕਹਿੰਦੇ ਆ, ਜਿੰਨੀਆਂ ਕੱਢੀਆਂ ਉਨੀਆਂ ਕੱਢ, ਜਿਹਨੂੰ ਦੁੱਖ ਲੱਗੂ ਆਪੇ ਪਤਾ ਲੱਗ ਜੂ ਤੈਨੂੰ।
ਹੁਣ ਤੂੰ ਦੇਖ ਲੈ, ਮੈਨੂੰ ਕਿਹੜਾ ਸ਼ੌਂਕ ਹੈ ਬਾਬਿਆਂ ਕੋਲ ਫਿਰਨ ਦਾ।
ਹਾਂ।
ਬਿਪਤਾ ਦੀ ਮਾਰੀ ਆ, ਮੇਰੇ ਸੋਨੇ ਦੇ ਗਹਿਣੇ ਚੋਰੀ ਹੋ ਗਏ, ਕੱਲ ਨੂੰ ਇਸ ਤੋਂ ਪਹਿਲਾਂ ਕੋਈ ਹੋਰ ਚੀਜ਼ ਚੋਰੀ ਹੋਵੇ, ਮੈਂ ਕੋਈ ਹੱਲ ਤਾਂ ਕਰ ਲਾਂ।
ਸੱਚੀ ਗੱਲ ਆ ਭਾਈ, ਬੰਦਾ ਮਰਦਾ ਕੀ ਨਹੀਂ ਕਰਦਾ।
ਉਹੀ ਤਾਂ ਕਹਿੰਦੀ ਆ, ਮੈਨੂੰ ਤਾਂ ਮਰਦੀ ਨੂੰ ਅੱਕ ਚੱਬਣਾ ਪੈਂਦਾ। ਨਹੀਂ ਮੈਂ ਕਦੋਂ ਗਈ ਸੀ ਬਾਬਿਆਂ ਦੇ ਅੱਜ ਤੱਕ?
ਲੈ ਉਲਟਾ ਤੈਨੂੰ ਮਾਰਦਾ, ਮੈਨੂੰ ਇਹਦੇ ਕੰਨੀ ਹੈਰਾਨ ਲੱਗਿਆ ਪਿਆ ਨੀ ਕਿੰਨਾ ਮਸਤਿਆ ਪਿਆ ਇਹ।
ਵੀ ਮੈਂ ਤਾਂ ਘਰ ਨੂੰ ਸਾਂਭਣ ਪਿੱਛੇ ਫਿਰਦੀ ਆ।
ਉਹੀ ਤਾਂ ਹੈ, ਉਹ ਗੱਲ ਹੋ ਜਾਂਦੀ ਆ ਕਿ ਨਾ ਚੋਰ ਨਾ ਚਤਰਾਈ। ਦੇਖਿਆ, ਨਰਮ ਨੂੰ ਹਰੇਕ ਢਾਉਂਦਾ ਗਾ।
ਗੱਲ ਤੇਰੀ ਸਹੀ ਆ, ਮੈਂ ਕੁਛ ਕਹਿੰਦੀ ਨਹੀਂ ਨਾ।
ਤੇ ਉਹੀ ਤਾਂ ਹੈ ਫਿਰ, ਟਾਈਮ ਨਹੀਂ ਭੈਣੇ ਨਰਮ ਬੰਦੇ ਦਾ ਅੱਜ ਕੱਲ।
ਮੈਂ ਤਾਂ ਕਹਿੰਦੀ ਆ ਚੱਲ ਕਾਹਨੂੰ ਘਰ ਵਾਲਾ ਹਨਾ, ਕਾਹਨੂੰ ਲੋਕਾਂ ਨੂੰ ਤਮਾਸ਼ਾ ਦਿਖਾਣਾ।
ਸਭ ਤੋਂ ਵੱਧ ਤਾਂ ਆਪਦੇ ਹੀ ਮਾਰਦੇ ਨੇ, ਬਾਹਰਲੇ ਤਾਂ ਬਾਅਦ ਚ ਆਪਾਂ ਦੇਖਾਂਗੇ, ਪਹਿਲਾਂ ਤਾਂ ਆਪਦਿਆਂ ਨੂੰ ਦੇਖਣਾ ਚਾਹੀਦਾ।
ਮੈਨੂੰ ਤਾਂ ਹੁਣ ਭੈਣੇ ਆਈਂ ਨਹੀਂ ਸਮਝ ਆਂਦੀ ਹੈਗੀ, ਮੈਨੂੰ ਤਾਂ ਦਿਮਾਗ ਤੇ ਲੋਡ ਪੈ ਰਿਹਾ ਵੀ ਅਗਲੇ ਹਫਤੇ ਬਾਬੇ ਕੋਲ ਕੀ ਬਹਾਨਾ ਲਾ ਕੇ ਜਾਊਂ ਮੈਂ।
ਬਹਾਨਾ ਕੁਛ ਨਾ ਕੁਛ ਤਾਂ ਬਣਾਉਣਾ।
ਇਹਨੂੰ ਤਾਂ ਪਤਾ ਲੱਗਣਾ ਚਾਹੀਦਾ, ਇਹਨੇ ਤਾਂ ਮੇਰੇ ਜਦੀ ਅੱਜ ਤਾਂ ਮੈਂ ਤੈਨੂੰ ਕੀ ਦੱਸਾਂ, ਮੇਰੇ ਤਾਂ ਥੱਪੜ ਵੀ ਮਾਰੇ ਨੇ।
ਮੈਨੂੰ ਪਤਾ। ਕੋਈ ਨਾ, ਮੈਨੂੰ ਪਤਾ ਪ੍ਰੀਤ, ਤੂੰ ਕੋਈ ਨਾ ਫਿਕਰ ਨਾ ਕਰ, ਜਿੰਨੇ ਜੋਗੀ ਹੈਗੀ ਆ ਮੈਂ ਤੇਰੇ ਨਾਲ ਆ, ਤੂੰ ਮੈਨੂੰ ਦੱਸ ਦੀ ਜੇ ਕੋਈ ਕੰਮ ਹੋਇਆ।
ਤੂੰ ਫਿਰ ਚੱਲੇਂਗੀ ਬਾਬੇ ਦੇ?
ਮੈਂ ਤੇਰੇ ਨਾਲ ਚੱਲੂੰ, ਲੈ ਤੂੰ ਮੈਨੂੰ ਦੱਸ ਦੀ ਪਰ।
ਲੈ ਫਿਰ ਤਾਂ ਗੱਲ ਹੀ ਬਣ ਗਈ।
ਹਾਂ, ਮੈਂ ਚੱਲੂੰ।
ਫਿਰ ਤਾਂ ਮੈਂ ਬਹਾਨਾ ਮਾਰ ਦੂੰ, ਮੈਂ ਭੈਣ ਨਾਲ ਚੱਲੀ ਆ।
ਦਵਾਈ ਲੈਣ ਚੱਲੀ ਆ ਕਹਿ।
ਮੈਂ ਤਾਂ ਪਹਿਲਾਂ ਵੀ ਇਹੀ ਕਿਹਾ ਸੀ ਵੀ ਦਵਾਈ ਲੈਣ ਚੱਲੇ ਆ। ਜਿੰਨਾ ਉਹਨੇ ਮੈਨੂੰ ਅੱਜ ਕੁੱਟਿਆ, ਮੈਨੂੰ ਤਾਂ ਲੱਗਦਾ ਮੈਨੂੰ ਤਾਂ ਸੱਚੀ ਦਵਾਈ ਲੈਣ ਜਾਣਾ ਪਊ।
ਸੱਚੀ ਗੱਲ ਆ ਭੈਣੇ, ਕੁੱਟਾਂ ਕਿੱਥੇ ਝੱਲੀਆਂ ਜਾਂਦੀਆਂ ਨੇ ਹੁਣ, ਕੀ ਆ ਸਰੀਰਾਂ 'ਚ?
ਪਹਿਲਾਂ ਹੀ ਤਾਂ ਜਾਨ
ਕੁਛ ਨਹੀਂ ਹੈਗਾ ਪ੍ਰੀਤ।
ਜੇ ਮੈਨੂੰ ਲੱਗਦਾ ਹੁਣ ਫੇਰ ਉਹਨੂੰ ਪਤਾ ਲੱਗ ਗਿਆ, ਹੁਣ ਤਾਂ ਮੈਨੂੰ ਹਸਪਤਾਲ ਪਹੁੰਚਾ ਦੂਗਾ।
ਨਾ ਐ ਨਾ ਬੋਲ ਤੂੰ, ਕੋਈ ਨਾ ਮੈਂ ਚੱਲੂ, ਆਪਾਂ ਕੋਈ ਬਹਾਨੇ ਇਹੋ ਜਿਹਾ ਬਣਾਵਾਂਗੇ, ਇਹਨੂੰ ਭੋਰਾ ਨਹੀਂ ਖਬਰ ਹੋਣ ਦਿੰਦੀ।
ਤੂੰ ਫਿਰ ਐਂ ਕਰੀ, ਕਿਸੇ ਬਹਾਨੇ ਤੂੰ ਮੇਰੇ ਘਰੇ ਆ ਜੀ, ਉਹਦੇ ਸਾਹਮਣੇ ਇੱਕ ਵਾਰੀ ਕਹਿ ਦੀ ਫਲਾਣੀ ਤਰੀਕ ਨੂੰ ਆਪਾਂ ਉੱਥੇ ਜਾਣਾ ਹੈਗਾ, ਕੋਈ ਜ਼ਰੂਰੀ ਕੰਮ ਆ, ਤੂੰ ਆਪਦਾ ਦੱਸ ਦੀ ਕੋਈ ਰਿਸ਼ਤੇਦਾਰ ਦਾ।
ਹਾਂ, ਕੋਈ ਨਾ, ਮੈਂ ਆਪਦੇ ਸਿਰ ਲੈ ਲੂੰ।
ਹਾਂ, ਵੀ ਮੈਂ ਪ੍ਰੀਤ ਨੂੰ ਨਾਲ ਲੈ ਕੇ ਜਾਣਾ, ਆਪਾਂ ਦੋਹੇ ਚੱਲਾਂਗੀਆਂ।
ਠੀਕ ਆ, ਠੀਕ ਆ, ਚੱਲ ਠੀਕ ਆ, ਹੁਣ ਮੈਂ ਜਾਨੀ ਆ, ਮੈਂ ਤੇਰੇ ਲਈ ਇੱਕ ਦਿਨ ਪਹਿਲਾਂ ਆਊਂ ਫਿਰ ਜਾਣ ਤੋਂ, ਆਪਾਂ ਚੱਲਾਂਗੇ, ਚੰਗਾ?
ਬਸ ਠੀਕ ਆ।
ਤੂੰ ਫਿਕਰ ਨਾ ਕਰ।
ਹੋਰ ਨਾ ਪਿੰਡ 'ਚ ਕਿਸੇ ਨੂੰ ਦੱਸ ਦੀ, ਸਾਰੇ ਰੌਲਾ ਪਾ ਦਿੰਦੀਆਂ ਨੇ।
ਨਹੀਂ ਨਹੀਂ, ਮੈਂ ਨਹੀਂ ਦੱਸਦੀ, ਤੂੰ ਫਿਕਰ ਨਾ ਕਰ।
ਤੂੰ ਚਾਹ ਨਾ ਪੀ ਜਾ ਹੁਣ।
ਨਾ ਨਾ, ਬਸ ਚਾਹ ਪੀ ਕੇ ਆਈ ਤੀ ਮੈਂ ਤਾਂ, ਖੜ ਗਈ ਜਾਂਦੀ ਜਾਂਦੀ।
ਲੈ ਚੱਲ ਸ਼ੁਕਰ ਹੈ ਇਹ ਤਾਂ ਤਿਆਰ ਹੋਈ ਮੇਰੇ ਨਾਲ ਜਾਣ ਨੂੰ, ਬਾਕੀ ਤਾਂ ਕੋਈ ਮੰਨਦੀ ਨਹੀਂ ਹੈਗੀ। ਹੁਣ ਨਹੀਂ ਸ਼ੱਕ ਕਰੂਗਾ। ਹੁਣ ਦੇਖਦੀ ਆ ਕਿੱਦਾਂ ਪਤਾ ਲੱਗਦਾ ਉਹਨੂੰ ਮੈਂ ਕਿੱਥੇ ਗਈ ਆ। ਜੇ ਉਹ ਚਲਾਕ ਹੈ ਨਾ ਤਾਂ ਮੈਂ ਵੀ ਚਲਾਕ ਆ, ਬਾਬੇ ਦੇ ਤਾਂ ਮੈਂ ਜਾਊਂਗੀ। ਕਰ ਲੈ ਜੋ ਕਰਨਾ।
ਭਰਜਾਈ, ਗੱਲ ਸੁਣੀ।
ਤੂੰ ਕਿਵੇਂ ਬੁਲਾ ਲਿਆ ਅੱਜ ਮੈਨੂੰ?
ਓਹੋ, ਮੈਂ ਤੈਨੂੰ ਐ ਪੁੱਛਦਾ ਸੀਗਾ, ਰਮਨ ਨਹੀਂ ਦੇਖੀ?
ਮੇਰੇ ਨਾਲੋਂ ਪਹਿਲਾਂ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਹੈਗੀ ਉਹ।
ਉਹ ਜੇ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਕਿਉਂ ਪੁੱਛਦਾ? ਨਾ ਅਮਨ ਦੀਂਹਦੀ ਹੈਗੀ।
ਇਹਨੂੰ ਸਬਰ ਨਾ ਆਵੇ ਬੰਦੇ ਨੂੰ, ਟਿਕਦਾ ਨਹੀਂ ਹੈਗਾ, ਇੰਨੇ ਲੱਛਣ ਮਾੜੇ ਹੋ ਰਹੇ ਨੇ। ਉਹ ਹੁਣ ਮੈਨੂੰ ਕੀ ਪਤਾ, ਮੈਨੂੰ ਹੁਣ ਸਾਰੀਆਂ ਦੱਸ ਕੇ ਜਾਂਦੀਆਂ ਨੇਗੀਆਂ ਵੀ ਕਿੱਥੇ ਜਾਂਦੀਆਂ ਨੇ ਕਿੱਥੇ ਨਹੀਂ। ਤੂੰ ਆਪ ਪਤਾ ਕਰ ਲੈ, ਤੇਰੀ ਲਿਹਾਜ਼ ਵੱਧ ਹੈ ਨਾ ਮੇਰੇ ਨਾਲੋਂ।
ਮੈਂ ਤਾਂ ਸੁੱਤੇ ਸੁਭਾਅ ਹੀ ਪੁੱਛਿਆ ਤੈਨੂੰ।
ਹਾਂ, ਮੈਨੂੰ ਪਤਾ ਕਿਹੜੇ ਸੁਭਾਅ ਨਾਲ ਪੁੱਛਦਾ ਤੂੰ। ਕੰਮ ਦੱਸ ਮੇਰੇ ਤੱਕ ਕੀ ਹੈ?
ਜ਼ਰੂਰੀ ਕੰਮ ਸੀ ਮੈਨੂੰ ਉਹਦੇ ਤੇ। ਨਾ, ਤੇਰੇ ਤੇ ਤਾਂ ਕੋਈ ਕੰਮ ਨਹੀਂ।
ਹਾਂ।
ਤੇ ਮੈਂ ਤਾਂ ਐ ਪੁੱਛਦਾ ਸੀਗਾ ਵੀ ਉਹ ਪਤਾ ਕੁਛ ਮਾੜਾ ਮੋਟਾ ਕਿੱਥੇ ਗਈ ਆ?
ਵੇ ਮੈਨੂੰ ਨਹੀਂ ਪਤਾ ਹੈਗਾ। ਨਾਲੇ ਆ ਬਹਾਨੇ ਜੇ ਨਾ ਭਾਲਿਆ ਕਰ ਹਰੇਕ ਨੂੰ ਬੁਲਾਉਣ ਦੇ। ਮੇਰੇ ਨਾਲੋਂ ਵੱਧ ਤੈਨੂੰ ਪਤਾ ਹੋਊਗਾ। ਤੂੰ ਆ ਚਤਰਾਈਆਂ ਹੀ ਨਾ ਖੇਡ, ਮੈਂ ਤਾਂ ਆਪਦੇ ਕੰਮ ਜਾਂਦੀ ਤੀਗੀ, ਐ ਨਹੀਂ ਰੋਕਿਆ ਕਰਦੇ ਨੇ।
ਕੋਈ ਨਾ, ਗੁੱਸਾ ਕਿਉਂ ਕਰਦੀ ਐ ਭਰਜਾਈ? ਲੈ ਦੱਸ, ਕੋਈ ਗਲਤ ਥੋੜੀ ਕਿਹਾ ਤੈਨੂੰ ਕੁਛ ਮੈਂ।
ਗਲਤ ਆਏ ਤਾਂ ਹੁਣ ਤੇਰੇ ਲਵੇ ਜੇ ਖੜ ਗਈ ਮੈਂ, ਸਾਰਾ ਕੁਝ ਹੀ ਗਲਤ ਹੋ ਜਾਊਗਾ। ਮੈਂ ਨਹੀਂ ਖੜਦੀ ਹੈਗੀ, ਤੂੰ ਆਪੇ ਪਤਾ ਕਰ ਲੈ ਜਾ ਕੇ ਕਿੱਥੇ ਗਈ ਆ ਅਗਲੀ, ਕਿੱਥੇ ਨਹੀਂ। ਚੰਗਾ।